ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜੇ ਮੈਂ ਗੱਲ ਕਰਾਂ ਕਿ ਅੱਜ ਦੇ 5G ਦੀ ਸਪੀਡ ਵਾਲੇ ਇੰਟਰਨੈਟ ਦੀ ਦੁਨੀਆ ਦੇ ਵਿੱਚ ਇਨਸਾਨ ਕੋਲੇ ਆਪਣੇ ਆਪ ਲਈ ਸਮਾਂ ਕੱਢਣਾ ਬਹੁਤ ਮੁਸ਼ਕਲ ਹੁੰਦਾ। ਆਪਣੀ ਫੈਮਿਲੀ ਲਈ, ਆਪਣੇ ਪਰਿਵਾਰ ਲਈ ਵੀ ਟਾਈਮ ਦੇਣਾ ਬੜਾ ਜ਼ਿਆਦਾ ਔਖਾ, ਕਿਉਂਕਿ ਰੁਝੇਵੇਂ ਹੀ ਇੰਨੇ ਵੱਧ ਚੁੱਕੇ ਨੇ। ਤੇ ਅੱਜ ਦੇ ਟਾਈਮ ਦੇ ਵਿੱਚ ਇੱਕ ਅਜਿਹਾ ਇਨਸਾਨ ਵੀ ਹੈਗਾ ਹੈ ਜਿਹੜਾ ਸੜਕਾਂ ਤੋਂ ਲਿਫਾਫੇ ਇਕੱਠੇ ਕਰਦਾ। ਲਿਫਾਫੇ ਕਿਹੜੇ? ਜਿਹੜੇ ਕੁਰਕੁਰੇ ਵਗੈਰਾ, ਲੇਸ ਵਗੈਰਾ ਖਾ ਕੇ ਆਪਾਂ ਪੈਕਟ ਸੁੱਟ ਦਿੰਨੇ ਆ। ਉਹ ਇਨਸਾਨ ਕੀ ਕਰਦਾ, ਉਹਨਾਂ ਲਿਫਾਫਿਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਬੈਗ 'ਚ ਪਾ ਕੇ ਆਪਣੇ ਘਰ ਲੈ ਆਉਂਦਾ। ਘਰੇ ਲਿਆ ਕੇ ਉਹਨਾਂ ਨੂੰ ਧੋ ਸਵਾਰ ਕੇ ਉਹਨਾਂ ਦੇ ਵਿੱਚ ਮਿੱਟੀ ਭਰ ਦਿੰਦਾ। ਮਿੱਟੀ ਭਰ ਕੇ ਉਹਨਾਂ ਦੇ ਵਿੱਚ ਬੀ ਲਾ ਦਿੰਦਾ। ਬੀ ਲਾ ਕੇ ਉੱਥੋਂ ਫਿਰ ਇੱਕ ਪੌਦਾ ਤਿਆਰ ਕਰਦਾ ਤੇ ਪੌਦਾ ਤਿਆਰ ਕਰਕੇ ਇਹੋ ਜਿਹੀਆਂ ਥਾਵਾਂ ਤੇ ਲੈ ਜਾਂਦਾ ਜਿੱਥੇ ਖਾਲੀ ਜਗ੍ਹਾ ਪਈਆਂ ਹੁੰਦੀਆਂ, ਜਿਹੜੀਆਂ ਖਾਲੀ ਸਥਾਨ, ਜਿੱਥੇ ਵੀ ਉਹਨੂੰ ਖਾਲੀ ਜਗ੍ਹਾ ਮਿਲਦੀ ਹੈ, ਉੱਥੇ ਜਾ ਕੇ ਉਹ ਬੂਟਾ ਲਾ ਆਉਂਦਾ। ਲਾ ਕੇ ਭੁੱਲਦਾ ਨਹੀਂ, ਉਹ ਬੂਟੇ ਨੂੰ ਓਨਾ ਚਿਰ ਤੱਕ ਪਾਣੀ ਪਾਉਣ ਜਾਂਦਾ ਰਹਿੰਦਾ ਜਿੰਨਾ ਚਿਰ ਤੱਕ ਉਹ ਕਾਫੀ ਤੁਰ ਨਹੀਂ ਪੈਂਦਾ, ਵੱਡਾ ਨਹੀਂ ਹੋ ਜਾਂਦਾ। ਤੇ ਉਹਨਾਂ ਵੱਲੋਂ ਲਾਏ ਹੋਏ ਹਜ਼ਾਰਾਂ ਲੱਖਾਂ ਬੂਟੇ ਅੱਜ ਵੱਡੇ ਵੱਡੇ ਦਰਖਤਾਂ ਦਾ ਰੂਪ ਧਾਰਨ ਕਰ ਚੁੱਕੇ ਨੇ। ਹੈਰਾਨੀ ਹੋਵੇਗੀ ਇਹ ਗੱਲ ਸੁਣ ਕੇ, ਸ਼ਾਇਦ ਤੁਹਾਨੂੰ ਯਕੀਨ ਨਾ ਹੋਵੇ, ਪਰ ਮੈਂ ਅੱਜ ਉਸ ਮਹਾਨ ਇਨਸਾਨ ਨੂੰ ਮਿਲਣ ਜਾ ਰਿਹਾ ਉਹਨਾਂ ਦੇ ਪਿੰਡ ਬੱਠੇ ਭੈਣੀ ਦੇ ਵਿੱਚ। ਤੇ ਮੇਰੇ ਨਾਲ ਸਾਡਾ ਭਰਾ ਰੱਬੀ, ਤੇ ਰੱਬੀ ਨੂੰ ਅੱਜ ਮੈਂ ਨਾਲ ਲੈ ਕੇ ਆਇਆ। ਮੈਂ ਕਿਹਾ ਵੀ ਚੱਲ ਆਪਾਂ ਮਹਾਨ ਇਨਸਾਨ ਦੇ ਦਰਸ਼ਨ ਕਰਕੇ ਆਉਣੇ ਆ। ਤੇ ਹੁਣ ਅਸੀਂ ਖੜ੍ਹ ਗਏ ਆ ਉਹਨਾਂ ਦੇ ਪਿੰਡ ਨੂੰ ਕ੍ਰੋਸ ਕਰਨ, ਮਤਲਬ ਮੁੜਨ। ਸਾਹਮਣੇ ਬੋਰਡ ਲੱਗਾ ਜੀ, ਬੱਠੇ ਭੈਣੀ। ਬੱਠੇ ਭੈਣੀ ਪਿੰਡ ਆ ਜੀ, ਪੱਟੀ ਦੇ ਲਾਗੇ ਪੈਂਦਾ। ਤੇ ਹੁਣ ਆਪਾਂ ਜਾਂਦੇ ਆ ਉਹ ਇਨਸਾਨ ਦੇ, ਮਹਾਨ ਰੱਬੀ ਰੂਹ ਦੇ ਘਰੇ, ਉਹਨਾਂ ਦੇ ਕਰਦੇ ਦਰਸ਼ਨ ਤੇ ਤੁਹਾਨੂੰ ਵੀ ਆਪਾਂ ਉਹਨਾਂ ਨਾਲ ਮਿਲਾਉਣੇ ਆ। ਵੈਸੇ ਵਲੌਗ ਬਣਾਉਣ ਦਾ ਸਾਡਾ ਕੋਈ ਵਿਚਾਰ ਨਹੀਂ ਸੀ, ਅਸੀਂ ਵੈਸੇ ਉਹਨਾਂ ਨੂੰ ਮਿਲਣ ਆਏ ਸੀ ਦਰਸ਼ਨ ਕਰਨ ਵਾਸਤੇ। ਸੋਚਿਆ ਕਿ ਵਲੌਗ ਬਣਾਉਣੇ ਆ ਤੇ ਨਾਲ ਤੁਹਾਨੂੰ ਵੀ ਉਸ ਮਹਾਨ ਇਨਸਾਨ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਜੂਗਾ। ਤੇ ਮਿਲਦੇ ਆ ਬਾਈ ਨਾਲ। ਬਾਈ ਮੰਗਲ ਸਿੰਘ ਜੀ ਰਹਿੰਦੇ ਨੇ ਪਿੰਡ ਬੱਠੇ ਭੈਣੀ ਦੇ ਵਿੱਚ, ਤੇ ਬਾਈ ਮੰਗਲ ਸਿੰਘ ਜੀ ਨਾਲ ਆਪਾਂ ਗੱਲਾਂ ਬਾਤਾਂ ਕਰਨੀਆਂ ਅੱਜ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਮਿਲਦੇ ਆਂ। ਹਾਂਜੀ, ਤੇ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਪਿੰਡ ਬੱਠੇ ਭੈਣੀ ਦੇ ਵਿੱਚ ਤੇ ਭਾਜੀ ਮੰਗਲ ਸਿੰਘ ਹੁਣਾਂ ਦੇ ਘਰ ਦੇ ਆਪਾਂ ਬਾਹਰ ਖੜੇ ਹਾਂ। ਚੱਲਦੇ ਹਾਂ ਅੰਦਰ ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਨੀ ਅੱਜ ਤੇ ਦੇਖਦੇ ਹਾਂ ਕੀ ਮਾਹੌਲ ਆ। ਬਾਈ ਸਾਹਿਬ ਬਿਲਕੁਲ ਗਰਾਊਂਡ ਲੈਵਲ ਨਾਲ ਬੰਦੇ ਮਤਲਬ ਜੁੜੇ ਹੋਏ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਵਿਸ਼ੇਸ਼ਤਾਵਾਂ ਨਾ, ਇਹ ਮੈਂ ਇਹ ਗੱਲ ਵੀ ਕਹਿਣੀ ਚਾਹੁੰਦਾ ਕਿ ਆਰਥਿਕ ਪੱਖੋਂ ਵੀ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਉੱਪਰ ਲੈਵਲ ਦੇ ਬੰਦੇ ਆ। ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਨਿਸ਼ਕਾਮ ਸੇਵਾ ਕਰਨੀ, ਇਹ ਬਹੁਤ ਵੱਡੀ ਗੱਲ ਆ। ਘਰ ਦੇ ਹਾਲਾਤ ਆਪਣੇ ਸਾਹਮਣੇ ਨੇ ਤੇ ਪੁੱਛਦੇ ਆ ਮੰਗਲ ਸਿੰਘ ਭਾਜੀ ਘਰੇ ਹੈਗੇ ਕਿ ਨਹੀਂ। ਸਰਦਾਰ ਮੰਗਲ ਸਿੰਘ ਜੀ।
ਹਾਂਜੀ, ਹਾਂਜੀ, ਹਾਂਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਾਹੀਦੀ। ਲਓ ਜੀ, ਤੁਹਾਡੇ ਦਰਸ਼ਨ ਕਰਕੇ ਨਾ ਬੜੀ ਸਾਡੇ ਚਿਰ ਦੀ ਇੱਛਾ ਸੀ।
ਜੀ, ਬੈਠੋ।
ਤੇ ਮਨ ਪੂਰਾ ਗਦਗਦ ਹੋ ਗਿਆ।
ਹਾਂਜੀ।
ਪੂਰਾ ਮਾਹੌਲ ਬਣਿਆ ਪਿਆ। ਤੇ ਭੱਟੀ ਸਾਹਿਬ, ਇੱਥੇ ਆਓ, ਲਿਆਓ, ਬੈਠੋ ਇੱਥੇ ਬੈਠ।
ਹੋਰ ਭਾਜੀ ਠੀਕ ਠਾਕ ਹੋ ਜੀ?
ਸਭ ਠੀਕ ਠਾਕ, ਤੁਸੀਂ ਸੁਣਾਓ ਕਿਵੇਂ?
ਹਾਂ, ਚੜ੍ਹਦੀ ਕਲਾ।
ਹਾਂਜੀ।
ਹਾਂਜੀ ਦੋਸਤੋ, ਤੇ ਭਾਜੀ ਹਰਾਂ ਦੇ ਨਾਲ ਆਪਾਂ ਅੱਜ ਬੈਠੇ ਹਾਂ ਸਰਦਾਰ ਮੰਗਲ ਸਿੰਘ ਦੇ ਘਰ ਦੇ ਵਿੱਚ, ਤੇ ਮਾਹੌਲ ਪਿੱਛੋਂ ਵੇਖ ਕੇ ਆਪਾਂ ਨੂੰ ਸਾਰੀ ਜੋ ਗੱਲਬਾਤ ਮੈਂ ਕੀਤੀ ਹੈ ਤੇ ਉਹ ਸਾਰਾ ਕੁਝ ਸਪਸ਼ਟ ਹੋ ਰਿਹਾ। ਭਾਜੀ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਠੰਡ ਵਿੱਚ ਐਡੀ ਦੂਰੋਂ ਚੱਲ ਕੇ ਆਏ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਸਾਡੀ ਬੜੇ ਚਿਰ ਦੀ ਇੱਛਾ ਸੀਗੀ, ਮੇਰਾ ਵੀਰ ਹੈ ਨਾਲ ਰੱਬੀ, ਤੇ ਇਹਨੂੰ ਮੈਂ ਲਿਆ, ਮੈਂ ਕਿਹਾ ਵੀ ਆਪਾਂ ਨਾ ਭਾਜੀ ਹਰਾਂ ਨੂੰ ਮਿਲ ਕੇ ਆਉਣਾ।
ਜੀ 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 ਜੀ।
ਤੇ ਵੈਸੇ ਵਾਕਬੀ ਚਲੋ ਆਪਣੀ ਮੈਨੂੰ ਲੱਗਦਾ 4-5 ਸਾਲ ਹੀ ਹੋ ਗਏ ਆ ਤੁਹਾਡੇ ਦਰਸ਼ਨ ਕੀਤਿਆਂ ਨੂੰ, ਤੇ ਅੱਜ ਮੈਂ ਕਿਹਾ ਵੀ ਤੁਹਾਡੇ ਘਰੇ ਜਾ ਕੇ ਤੇ ਗੱਲਬਾਤ ਕਰਨੀ ਸੀ।
ਹਾਂ ਬਿਲਕੁਲ ਬਿਲਕੁਲ। ਨਹੀਂ, ਬਹੁਤ ਹੀ ਵਧੀਆ ਕੀਤਾ ਤੁਸੀਂ, ਕਿਉਂਕਿ ਤੁਸੀਂ ਇੱਕ ਗਰਾਊਂਡ ਲੈਵਲ ਤੇ ਬੰਦੇ ਨੂੰ ਜਾਣਨ ਦਾ ਮੌਕਾ ਮਿਲ ਜਾਂਦਾ, ਇੱਕ ਪਰਦੇ ਦੇ ਪਿੱਛੇ ਤੇ ਜੋ ਮਰਜ਼ੀ ਆ।
ਹਾਂ, ਤੇ ਮਿਲ ਜਾਏ ਜੋ ਮਰਜ਼ੀ ਹੈ, ਬਿਲਕੁਲ, ਹੋਰ ਸਾਰੇ ਹਾਲਾਤ ਹੈ। ਅੱਛਾ, ਇਹ ਭਾਜੀ ਫਿਰ ਜਿਹੜਾ ਵਾਤਾਵਰਨ ਨਾਲ ਪ੍ਰੇਮ ਆਪਣਾ ਹਨਾ, ਕਿੰਨੇ ਟਾਈਮ ਤੋਂ?
ਜੀ। ਵੈਸੇ ਤੇ ਬਚਪਨ ਤੋਂ ਹੀ ਸੀ ਕਿ ਜਦੋਂ ਸਕੂਲੇ ਛੋਟੇ ਛੋਟੇ ਹੁੰਦੇ ਪੜ੍ਹਦੇ ਹੁੰਦੇ ਹਾਂ ਤੇ ਆਪਾਂ ਨੂੰ ਹੁੰਦਾ ਮੀਂਹ ਪੈਣੇ, ਉਦੋਂ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਸੀ, ਤੇ ਜਦੋਂ ਬਾਰਿਸ਼ਾਂ ਹੋਣੀਆਂ ਤੇ ਦਰਖਤ ਉੱਗੇ ਹੋਣੇ, ਛੋਟੇ ਛੋਟੇ ਨਿੰਮਾਂ ਦੇ ਬੂਟੇ ਉੱਗੇ ਹੋਣੇ, ਤੇ ਉਹਨੂੰ ਚੰਗੇ ਲੱਗਣੇ ਤੇ ਮਿੱਟੀ ਨਾਲ ਹੀ ਲਪੇਟ ਕੇ ਤੇ ਘਰ ਲੈ ਆਉਣਾ।
ਬਚਪਨ ਤੋਂ, ਠੀਕ ਹੈ। ਹਾਂ,
ਪਰ ਨੌਲੇਜ ਨਹੀਂ ਸੀ, ਆਪਾਂ ਲਾਉਣਾ ਚੱਲਦੇ ਨਹੀਂ ਸੀ, ਹੌਲੀ ਹੌਲੀ ਲੱਗੇ ਰਹੇ।
ਆਹੋ, ਅੱਛਾ ਅੱਛਾ,
ਆਹ ਜਿਹੜੇ 20-25 ਸਾਲ ਹੈਗੇ ਆ ਨਾ, ਇਹ ਕਾਮਯਾਬੀ ਦੇ ਆ।
ਹਾਂਜੀ, ਕਾਮਯਾਬੀ। ਅੱਛਾ, ਪਿਛਲੇ, ਹਾਂ ਹਾਂ ਹਾਂ, ਬਹੁਤ ਮਾਹੌਲ ਸਾਰਾ ਬਣਿਆ ਪਿਆ, ਬੂਟੇ ਪਏ ਹੋਏ।
ਹਾਂ, ਆਹ ਪਿੱਛੇ ਵੇਖੋ, ਹਾਂਜੀ, ਇਹ ਕਾਮਯਾਬੀ ਦੇ ਆ ਕਿ 10-10 12-12 ਫੁੱਟ ਦੀ ਹਾਈਟ ਇੱਕ ਲਿਫਾਫੇ ਵਿੱਚ ਕਰ ਦੇਣੀ ਛੋਟੀ ਗੱਲ ਨਹੀਂ।
ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ, ਤੇ ਵੱਡੀ ਗੱਲ ਇਹ ਮਹਾਨ ਸੇਵਾ ਹੈ।
ਹਾਂਜੀ ਜੀ
ਦੇਖੋ ਜਿਵੇਂ ਚਲੋ ਸਰਕਾਰਾਂ ਆਪਦਾ ਕੰਮ ਬਣਦਾ ਕਰੀ ਜਾਂਦੀਆਂ, ਕੋਈ ਸੁਸਾਇਟੀਆਂ ਜਾਂ ਸੰਸਥਾਵਾਂ ਬਣੀਆਂ ਉਹ ਆਪਦਾ ਕੰਮ ਕਰੀ ਜਾਂਦੀਆਂ, ਪਰ ਉਸ ਪਰਪਸ ਦੇ ਪਿੱਛੇ ਕਿਤੇ ਨਾ ਕਿਤੇ ਉਹਨਾਂ ਦਾ ਲਾਲਚ ਜਾਂ ਨਿੱਜੀ ਸਵਾਰਥ ਜੁੜਿਆ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਤੁਸੀਂ ਕੋਈ ਲੈਣਾ ਦੇਣਾ ਨਹੀਂ ਕਿਸੇ ਤੋਂ, ਬਿਲਕੁਲ ਫ੍ਰੀ ਕਰਦੇ ਹੋ ਸਾਰਾ ਕੁਝ।
ਨਾ ਜੀ ਬਿਲਕੁਲ ਨਹੀਂ, ਬਿਲਕੁਲ ਫ੍ਰੀ।
ਪਹਿਲਾਂ ਉਹਨਾਂ ਨੂੰ ਲਿਫਾਫੇ, ਮੈਂ ਜਿਵੇਂ ਦੱਸਿਆ ਦਰਸ਼ਕਾਂ ਨੂੰ ਪਹਿਲਾਂ ਵੀ, ਵੀ ਤੁਸੀਂ ਕਰਦੇ ਹੋ ਹਨਾ ਲਿਫਾਫੇ ਕੈਰੀ ਜਿਹੜੇ ਕਰਦੇ ਹੋ, ਇੱਧਰ ਸੜਕਾਂ ਤੋਂ ਜਾਂ ਕਿਤੋਂ ਵੀ ਤੁਹਾਨੂੰ ਦੇਖਦੇ ਹੋ, ਉਹਨੂੰ ਚੱਕ ਲਿਆਉਣੇ ਹੋ, ਘਰੇ ਲਿਆਉਣੇ ਹੋ, ਮਿੱਟੀ ਪਾਉਣੇ ਹੋ, ਬੂਟਾ ਲਾਉਣੇ ਹੋ, ਵਿੱਚ ਬੀ ਪੌਦਾ ਬਣਦਾ, ਫਿਰ ਤੁਸੀਂ ਖਾਲੀ ਜਗ੍ਹਾ ਤੇ ਜਾ ਕੇ ਉਹਨੂੰ ਲਾ ਆਉਣੇ ਹੋ ਨਾ।
ਜੀ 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 ਜੀ, ਹਾਂ ਜੀ ਜੀ ਜੀ, ਹਾਂਜੀ ਬਿਲਕੁਲ ਲਾਉਣਾ ਹੈ।
ਤੇ ਇਹ ਨਿਸ਼ਕਾਮ ਸੇਵਾ ਅੱਜ ਦੇ ਟਾਈਮ 'ਚ ਭਾਜੀ ਮਣਾ ਰੱਬ ਦੀ ਮਿਹਰ ਹੋਵੇ ਤੇ ਹੋ ਸਕਦੀ ਹੈ। ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਵੀ ਮਹਾਨ ਪੁਰਸ਼ ਦੇ ਨਾਲ ਮੈਂ ਇਸ ਟਾਈਮ ਬੈਠਾ, ਵੀ ਐਡੀ ਵੱਡੀ ਸੇਵਾ ਜਿਹੜੀ ਨਿਭਾ ਰਿਹਾ। ਤੇ ਭਾਜੀ ਫਿਰ ਇਹ ਤੁਸੀਂ ਆਈਡੀਆ ਕਿਵੇਂ ਲਿਆ ਵੀ ਜਾਂ ਲਿਫਾਫੇ ਕਿਤੋਂ ਮੁੱਲ ਨਹੀਂ ਲੈਂਦੇ ਜਾਂ ਕੁਛ ਕਿਵੇਂ?
ਵੇਖੋ ਜੀ, ਇਹ ਮੈਂ ਸਾਰੀ ਕਹਾਣੀ ਤੁਹਾਨੂੰ ਦੱਸਦਾ ਕਿ ਜੇ ਬੰਦੇ ਦੇ ਆਰਥਿਕ ਹਾਲਾਤ ਚੰਗੇ ਹੋਣ ਫਿਰ ਤਾਂ ਖਰੀਦ ਲੈਂਦਾ, ਤੇ ਜੇ ਅੰਦਰ ਜਜ਼ਬਾ ਵਾ ਤੇ ਆਰਥਿਕ ਹਾਲਾਤ ਵੀ ਸਾਥ ਨਹੀਂ ਦੇ ਰਹੇ ਤੇ ਫਿਰ ਕਰੂਗਾ ਕੀ,
ਹਾਂਜੀ, ਖਰੀਦ ਲੈਂਦਾ। ਲੋੜ ਕਾਢ ਦੀ ਮਾਂ ਚ ਲੋੜ ਕਾਢ ਦੀ।
ਹਨਾ? ਕਿਉਂਕਿ ਫਿਰ ਮੈਂ ਫਿਰ ਜਰੀਏ ਚੁਣਿਆ ਕਿ ਮੈਨੂੰ ਜਿਹੜੀ ਕੰਮ ਦੀ ਚੀਜ਼ ਹੈ ਲਿਫਾਫਾ, ਕੱਪ ਗਲਾਸੀਆਂ ਵੇਸਟ ਕਰਕੇ ਦਹੀਂ ਵਾਲੇ ਪੈਕ ਹੋ ਗਏ, ਇਹਨਾਂ ਨੂੰ ਮੈਂ ਮਤਲਬ ਇਕੱਠੇ ਕਰਕੇ ਮੈਂ ਇਹਨਾਂ ਨੂੰ ਸਟੋਰ ਕਰਦਾ, ਇਹਨਾਂ 'ਚ ਮਿੱਟੀ ਭਰ ਕੇ ਫਿਰ ਬੂਟਾ ਤਿਆਰ ਕਰਨਾ, ਜਦੋਂ ਲਾਉਣ ਦੇ ਕਾਬਲ ਹੁੰਦਾ ਜਿੱਥੇ ਖਾਲੀ ਜਗ੍ਹਾ ਉੱਥੇ ਲਾ ਕੇ ਆਉਣਾ, ਫਿਰ ਲਾਉਣਾ ਹੀ ਨਹੀਂ, ਇਹਦੀ ਪਰਵਰਿਸ਼ ਵੀ ਜਿਹੜੀ ਆ, ਮਤਲਬ 1-1.5 ਮਹੀਨੇ ਤੱਕ 2, 4, 5 ਗੇੜੇ ਵੀ ਲਾਉਣੇ ਆ।
ਹੂੰ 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 ਹਾਂ ਹਾਂ, ਠੀਕ ਹੈ। ਮਗਰ ਉਦੋਂ ਪਾਣੀ ਪੂਣੀ ਪਾ ਕੇ ਆਉਣਾ ਸਾਰਾ ਕੁਝ।
ਹਾਂਜੀ ਹਾਂਜੀ, ਪਾਣੀ ਪੂਣੀ ਪਾਉਣਾ।
ਤੇ ਇਹ ਇੰਨਾ ਤੁਸੀਂ ਕਾਰਜ ਮਤਲਬ ਕਿੰਨੇ ਕੁ ਹੁਣ ਤੱਕ ਤੁਸੀਂ, ਜੇ ਆਪਾਂ ਗੱਲ ਕਰੀਏ ਗਿਣਤੀ ਤਾਂ ਚਲੋ ਵੈਸੇ ਬਾਹਰ ਹੀ ਆ ਮੈਨੂੰ ਪਤਾ, ਮੋਟਾ ਜਿਹਾ ਆਈਡੀਆ ਲਾਇਆ, ਅੱਜ ਤੱਕ ਕਿੰਨੇ ਕੁ ਤੁਹਾਡੇ ਬੂਟੇ ਲਾਏ ਜਿਹੜੇ ਹੁਣ ਤੱਕ ਰੁੱਖ ਬਣ ਚੁੱਕੇ ਹੋਣਗੇ?
ਬਾਹਰ ਹੀ ਆ। ਹਾਂਜੀ ਹਾਂਜੀ, 20-25 ਹਜ਼ਾਰ ਬੂਟਾ ਤਾਂ ਲੱਗ ਚੁੱਕਿਆ।
ਅੱਛਾ, 20-25 ਹਜ਼ਾਰ ਬੂਟਾ ਦੇ ਕਰੀਬ।
ਹਾਂ, ਕਿਉਂਕਿ 400 ਦਾ ਟਾਰਗੇਟ ਮੈਂ ਰੱਖਦਾ ਹੀ ਰੱਖਦਾ ਹਰੇਕ ਸਾਲ ਦਾ, ਹਰੇਕ ਸਾਲ ਦਾ, ਕਿ ਮੇਰੀ ਜਿਹੜੀ ਐਵਰੇਜ ਅੱਜ ਹੁਣ 46 ਦਿਨ ਆ ਤੇ ਮੇਰੀ ਅੱਜ ਵੀ ਜਿਹੜਾ ਬੂਟਾ, ਇੱਕ ਬੂਟੇ ਦੀ ਐਵਰੇਜ ਆਵੇ ਹੀ ਆਵੇ ਡੇਲੀ ਦੀ।
ਅੱਛਾ ਅੱਛਾ, ਇੱਕ ਦਿਨ ਚ ਇੱਕ ਬੂਟਾ ਲੱਗੇ ਫਿਰ
ਇੱਕ ਦਿਨ 'ਚ ਇੱਕ ਬੂਟੇ ਦੀ ਐਵਰੇਜ ਆਵੇ ਹੀ ਆਵੇ। 365, ਫਿਰ ਮੈਂ 40, 400 ਪੂਰਾ, 400 ਪੂਰਾ।
400 ਪੂਰਾ ਕਰਨਾ, ਠੀਕ ਹੈ, ਬੜੀ ਵਧੀਆ ਗੱਲ। ਤੇ ਤੁਸੀਂ ਸਾਈਕਲ ਤੇ ਫਿਰ ਜਾਂਦੇ ਹੋ ਜਿੱਥੇ ਵੀ ਜਾਂਦੇ ਦੂਰ ਨਾਲ?
ਸਾਈਕਲ ਤੇ ਜਿੱਥੇ ਕਿਤੇ 25-30 ਕਿਲੋਮੀਟਰ ਦੇ ਘੇਰੇ 'ਚ 30, ਕਈ ਵਾਰ 40-40, 50-50 ਕਿਲੋਮੀਟਰ ਵੀ ਹੋ ਜਾਂਦਾ।
ਅੱਛਾ, 50 ਕਿਲੋਮੀਟਰ ਦੇ ਏਰੇ ਗੇੜੇ ਕਿਤੋਂ ਵੀ ਆਪਾਂ ਨੂੰ ਕੋਈ ਬੰਦਾ ਕਵੇ ਜਾਂ ਨਾ ਕਵੇ, ਆਪਾਂ ਲਾਉਣਾ ਹੀ ਲਾਉਣਾ।
ਕਵੇ ਹਾਂ, ਲਾਉਣਾ ਹੀ ਲਾਉਣਾ।
ਤੇ ਕੋਈ ਫਿਰ ਪਹੁੰਚ ਵੀ ਕਰਦੇ ਲੋਕ ਵੀ ਤੁਹਾਨੂੰ ਟੈਲੀਫੋਨ ਵਗੈਰਾ ਜਾਂ ਕੋਈ ਆਉਂਦਾ ਵੀ ਇੱਥੇ ਬੂਟਾ ਲਾਓ?
ਕਿ ਨਾ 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 ਨਹੀਂ, ਮਤਲਬ ਮੈਨੂੰ ਆਪ ਜਗ੍ਹਾ ਦੀ ਚੋਣ ਕਰਨੀ ਪੈਂਦੀ ਆ। ਮੈਂ ਵੇਖਣਾ ਵੀ ਕਿਹੜੀ ਜਗ੍ਹਾ ਖਾਲੀ ਆ, ਕਿੱਥੇ, ਕਿਹੜੇ ਸਕੂਲ 'ਚ ਆ, ਕਿਹੜੇ ਪਿੰਡ 'ਚ ਆ, ਕਿਹੜੇ ਕਿੱਥੇ ਕੀ ਹੈਗਾ, ਵੇਖਣਾ।
ਅੱਛਾ, ਹਾਂ,
ਫਿਰ ਉੱਥੋਂ ਦੋ ਚਾਰ ਸੱਜਣਾਂ ਨਾਲ ਗੱਲਬਾਤ ਕਰੀਦੀ ਆ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਵਿਹਲੀ ਪਈ ਲਾ ਜਾਓ। ਫਿਰ ਮੈਂ ਆਪ ਹੀ ਜਾਣਾ, ਆਪ ਹੀ ਜਾਣਾ, ਆਪ ਹੀ ਸਾਰਾ ਕੁਝ ਕਰਨਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜਾ ਅੱਜ ਕੱਲ੍ਹ ਦਾ ਟਾਈਮ ਹੈਗਾ ਨਾ, ਅੱਜ ਕੱਲ੍ਹ ਦੇ ਹਾਲਾਤ ਜੋ ਜਿਹੜਾ ਸਮਾਂ ਚੱਲ ਰਿਹਾ, ਇਹਦੇ ਵਿੱਚ ਕੋਈ ਲਾਉਣਾ ਦੂਰ ਦੀ ਗੱਲ, ਕੋਈ ਇਹ ਵੀ ਨਹੀਂ ਕਹੂਗਾ ਤੁਸੀਂ ਮੇਰੇ ਪਿੰਡ ਆ ਕੇ ਬੂਟਾ ਹੀ ਲਾ ਦਿਓ।
ਅੱਛਾ, ਆਪ ਜਾਣਾ। ਬਿਲਕੁਲ ਬਿਲਕੁਲ। ਮੈਂ ਕਹਿੰਦਾ ਲਾਉਣਾ ਤਾਂ ਦੂਰ ਦੀ ਗੱਲ, ਜੇ ਕੋਈ ਲੱਗਾ ਵੀ ਹੋਵੇ ਕੋਲ, ਉਹਨੂੰ ਆਪਣੀ ਪਰਵਰਿਸ਼ ਕਰਨ ਦਾ ਟਾਈਮ ਨਹੀਂ। ਬੂਟਿਆਂ ਲਈ ਸਮਾਂ ਤਾਂ ਕੱਢਣਾ ਬੜੀ ਭਾਜੀ ਦੂਰ ਦੀ ਗੱਲ ਆ।
ਦੂਰ ਦੀ ਗੱਲ।
ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ, ਜਿਵੇਂ ਇੰਟਰਨੈਟ ਦੀ 5G ਦੀ ਸਪੀਡ ਵਾਲੇ ਟਾਈਮ ਦੇ ਵਿੱਚ ਬੰਦੇ ਕੋਲ ਆਪਦੇ ਪਰਿਵਾਰ ਲਈ, ਆਪਣੇ ਆਪ ਲਈ ਵੀ ਟਾਈਮ ਕੱਢਣਾ ਮੁਸ਼ਕਲ ਆ।
ਜ਼ਿੰਦਗੀ 'ਚ। ਹਾਂਜੀ, ਹੂੰ ਹੂੰ ਮੁਸ਼ਕਲ ਆ।
ਤੇ ਤੁਸੀਂ ਇਹ ਕਿਵੇਂ ਮੈਨੇਜ ਕਰ ਲੈਂਦੇ ਹੋ ਵੀ ਆਪਦਾ ਪਰਿਵਾਰ ਵੀ ਮਤਲਬ ਇਹਨੇ ਹੋ ਤੇ ਸਮਾਜਿਕ?
ਵੇਖੋ, ਮੈਨੂੰ ਕੋਈ ਕਮਾਈ ਦਾ ਸਾਧਨ ਕੋਈ ਨਹੀਂ ਆ,
ਅੱਛਾ, ਹੋਰ ਕੋਈ ਕਾਰੋਬਾਰ ਕੋਈ ਕੰਮ ਨਹੀਂ ਨਾਲ ਆਪਣਾ?
ਕੋਈ ਕਾਰੋਬਾਰ ਨਹੀਂ ਆ, ਇਹ ਘਰ ਘਾਟ ਵੀ ਆਪਣਾ ਨਹੀਂ ਆ,
ਅੱਛਾ ਜੀ, ਅੱਛਾ
ਲਾ ਲਓ ਕਿ ਕਿਰਾਏ ਦਾ ਹੀ ਆ,
ਠੀਕ ਹੈ। ਮਤਲਬ ਇਹ ਜਿੱਥੇ ਆਪਾਂ ਬੈਠੇ ਹਾਂ ਜਗ੍ਹਾ ਆਪਣੀ ਆਪਦੀ ਨਹੀਂ, ਕੰਮਕਾਰ ਹੋਰ ਕੋਈ ਨਹੀਂ।
ਬੈਠੇ ਆ, ਆਏ ਨਹੀਂ, ਆਪਦੀ ਨਹੀਂ ਆ, ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ।
ਇਹ ਵਾਈਫ ਹੈਂਡੀਕੈਪਟ ਆ, ਉਹ ਸਟਿਚਿੰਗ ਦਾ ਕੰਮ ਕਰਦੀ ਆ।
ਹੂੰ,
ਬੇਟੇ ਨੂੰ ਫਰਿੱਜ, ਏਸੀ, ਆਰਓ ਫਿਲਟਰ ਦੀ ਟ੍ਰੇਨਿੰਗ ਤੇ ਆ।
ਅੱਛਾ
ਸਾਲ 6 ਮਹੀਨੇ ਮਹੀਨੇ ਦੇ ਵਿੱਚ ਹੌਲੀ ਹੌਲੀ ਉਹਨਾਂ ਦੇ ਮਸ਼ੀਨ ਤੋਂ ਗੁਜ਼ਾਰਾ ਚੱਲਦਾ ਜਿੰਨਾ ਕਿ ਆ, ਕਿਉਂਕਿ ਆਪਣੇ ਕੋਲ ਸ਼ੌਂਕ ਨਹੀਂ।
ਕਰਦਾ, ਹਾਂ ਸਰ, ਠੀਕ ਹੈ।
ਜ਼ਿੰਦਗੀ ਜਿਉਣਾ ਤੇ ਇੱਕ ਟਾਈਮ ਪਾਸ ਕਰਨਾ ਅਲੱਗ ਚੀਜ਼ ਆ। ਜੇ ਬੰਦੇ ਕੋਲ ਪੈਸਾ ਤੇ ਉਹ ਇੰਜੋਏ ਆ, ਇੱਥੇ ਇੰਜੋਏ ਕੋਈ ਨਹੀਂ, ਇੱਥੇ ਸਿਰਫ ਇੱਕ ਟਾਈਮ ਪਾਸ ਆ।
ਹੂੰ, ਫਿਰ ਇੰਜੋਏ, ਹਾਂ ਠੀਕ ਹੈ। ਮਤਲਬ ਲਾਈਫ ਜਿੰਦਾ ਦਿਲੀ ਦੀ ਮਿਸਾਲ ਆ ਭਾਜੀ।
ਤੇ ਮਿਸਾਲ ਆ। ਫਿਰ ਦੂਸਰੀ ਗੱਲ, ਜੇ ਫਿਰ ਮੇਰੇ ਕੋਲ ਕਾਰੋਬਾਰ ਕੋਈ ਨਹੀਂ, ਤੇ ਜੇ ਮੇਰੇ ਕੋਲ ਇਹ ਅੰਦਰ ਜਦੋਂ ਕੁਦਰਤ ਨੇ ਮੇਰੇ ਅੰਦਰ ਇਹ ਜਦੋਂ ਜਜ਼ਬਾ ਭਰ ਦਿੱਤਾ, ਤੇ ਮੈਂ ਮਤਲਬ ਤੁਰਿਆ ਇਸੇ ਕੰਮ ਨੂੰ ਕਿ ਮੈਂ ਆਪਣਾ ਵਿਹਲਾ ਟਾਈਮ ਜਿਹੜਾ ਫਿਰ ਇਹਦੇ ਇਸ ਪਾਸੇ ਹੀ ਲਾਇਆ ਹੋਇਆ, 24 ਘੰਟੇ ਮੈਂ ਸਮਰਪਿਤ ਹਾਂ ਕਿ ਹਾਂ ਪਿੱਛੇ 30 ਸਾਲਾਂ ਤੋਂ ਬਿਲਕੁਲ।
ਤੇ ਪਿਛਲੇ 25-30 ਸਾਲਾਂ ਤੋਂ ਤੁਸੀਂ ਸਮਰਪਿਤ ਹੋ, ਹਨਾ? ਤੇ ਭਾਜੀ ਇਹ ਪਰਿਵਾਰ ਦੇ ਵਿੱਚ ਮਤਲਬ ਕਦੇ ਉਹਨਾਂ ਨੇ ਇਸ ਚੀਜ਼ ਦਾ ਤੁਹਾਡਾ ਕੀਤਾ ਨਹੀਂ, ਸ਼ਿਕਵਾ ਨਹੀਂ ਜਤਾਇਆ ਵੀ ਤੁਸੀਂ ਕਿਹੜੇ ਕੰਮ 'ਚ ਪਏ ਹੋ ਵੀ ਆਪਾਂ ਕੋਈ ਕੰਮ ਕਰ?
ਕਦੀ ਨਹੀਂ। ਵੈਸੇ ਇਹ ਬੜੀ ਤਗੜੀ ਗੱਲ ਆ, ਇਹ ਬੜੀ ਤਗੜੀ ਗੱਲ ਆ। ਕਦੀ ਪਰਿਵਾਰ ਤੇ ਬੇਟਾ, ਇੱਕ ਬੇਟਾ, ਵਾਈਫ, ਤਿੰਨੋਂ ਮੈਂਬਰ ਪਰਿਵਾਰ ਦੇ, ਇਹਨਾਂ ਕਦੀ ਨਹੀਂ ਮੈਨੂੰ ਕਿਹਾ, ਨਾ ਕਦੀ ਨਹੀਂ ਰੋਕਿਆ, ਨਾ
ਹਾਂਜੀ ਹਾਂਜੀ, ਕਦੇ ਨਹੀਂ ਇਸ ਕੰਮ ਰੋਕਿਆ ਵੀ ਕੋਈ ਕੰਮ ਕਰੀਏ, ਕੋਈ ਪੈਸੇ ਧੇਲਾ ਆਊਗਾ, ਕਿਤੇ ਲੱਗ ਜਾਓ ਜਾਂ ਕੋਈ ਆਪਦਾ ਕਾਰੋਬਾਰ ਕਰ ਲਓ।
ਬਿਲਕੁਲ ਕਦੀ ਨਹੀਂ। ਤਗੜਾ ਇਹਨਾਂ ਦਾ ਜੇਰਾ ਵਾ, ਤਗੜਾ ਜਿਗਰਾ ਜਿਹੜਾ ਵੀ ਇਹਨਾਂ ਨੇ ਮੈਨੂੰ ਮਤਲਬ ਇੰਨੀ ਸਪੋਰਟ ਦਿੱਤੀ ਹੋਈ ਆ।
ਸਪੋਰਟ, ਹਾਂ ਬਿਲਕੁਲ,
ਮਤਲਬ ਜਿਹੜਾ ਸਪੋਰਟ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ,
ਪਰਿਵਾਰ ਦੀ ਸਪੋਰਟ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਸਹੀ ਗੱਲ।
ਕੁਝ ਨਹੀਂ ਹੁੰਦਾ। ਕੱਲਾ ਕੱਲਾ ਤੇ ਦੋ 11,
2 11
ਕੱਲਾ ਬੰਦਾ ਕੱਲਾ ਹੀ ਆ। ਜੇ ਪਰਿਵਾਰ ਦੀ ਸਪੋਰਟ ਤਾਂ ਅਸੀਂ 50 ਮੈਂਬਰਾਂ ਦਾ ਇੱਕ ਗਰੁੱਪ ਜਿਹੜਾ ਹੁੰਦਾ ਨਾ, ਅਸੀਂ ਉਹਦੀ ਤਾਕਤ ਰੱਖਦੇ ਹਾਂ।
ਬਿਲਕੁਲ, ਤਾਂ ਹੀ ਤਾਕਤ ਰੱਖਦੇ ਆ। ਅੱਛਾ, ਪਰਿਵਾਰ ਨੇ ਕਦੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਨਾ, ਸਗੋਂ ਸਪੋਰਟ ਕੀਤੀ ਆਪਣੀ।
ਇਹ ਚੀਜ਼ ਕਦੀ ਨਹੀਂ ਕੀਤਾ। ਹਾਂਜੀ,
ਤੇ ਕੋਈ ਜਿਵੇਂ ਸਮਾਜ ਸੇਵੀ ਸੰਸਥਾ ਜਾਂ ਕੋਈ ਗੌਰਮੈਂਟ ਵੱਲੋਂ ਜਾਂ ਕਿਸੇ ਵੱਲੋਂ ਕੋਈ ਤੁਹਾਨੂੰ ਆਰਥਿਕ ਪੱਖੋਂ ਜਾਂ ਕੋਈ ਸਹਾਇਤਾ ਅੱਜ ਤੱਕ ਮਿਲੀ ਹੋਵੇ ਜਾਂ
ਵੇਖੋ ਜੇ ਮਿਲੀ ਹੁੰਦੀ ਤੇ ਕਿਤੇ ਘਰ ਘਾਟ ਆਪਣਾ ਹੁੰਦਾ ਜਾਂ ਕਿਤੇ ਨਰਸਰੀ ਬਣੀ ਹੁੰਦੀ।
ਨਰਸਰੀ ਬਣੀ ਹੁੰਦੀ ਜਾਂ ਕਿਤੇ?
ਹਾਂ, ਇਹ ਮਿਸਾਲ ਆ ਸਾਹਮਣੇ। ਹਾਂ, ਚਾਹ ਪੀਓਗੇ ਥੋੜ੍ਹੀ ਥੋੜ੍ਹੀ?
ਬਿਲਕੁਲ ਸਾਹਮਣੇ ਮਿਸਾਲ ਆ। ਚਾਹ ਭਾਜੀ ਵੈਸੇ ਤਾਂ ਹੁਣ ਕਸ਼ਟ ਤੁਸੀਂ ਮੈਂ ਤੁਹਾਨੂੰ ਦੇਣਾ ਨਹੀਂ ਚਾਹੁੰਦਾ ਤੇ ਪਰ ਇਹਨਾਂ ਕਿ ਹਾਂ ਕੋਈ ਛਕ ਲਾਂਗੇ ਚਾਹ ਦੀ ਤਾਂ ਕੋਈ ਗੱਲ ਨਹੀਂ, ਠੰਡ ਆ ਥੋੜ੍ਹੀ ਥੋੜ੍ਹੀ ਪੀਤੀ ਜਾਣੀ।
ਹਾਂਜੀ, ਨਹੀਂ ਨਹੀਂ ਕੋਈ ਨਹੀਂ, ਠੰਡ ਚ ਆਇਓ। ਹੈਪੀ ਉਰੇ ਆ ਇੱਧਰ। ਹਾਂ, ਕਿਉਂਕਿ ਮਤਲਬ ਇਹ ਆ ਵੀ ਕਿੰਨੀ ਵੱਡੀ ਗੱਲ ਆ ਵੀ ਤੁਸੀਂ ਪਹੁੰਚ ਕੇ ਆਏ ਜੇ, ਛੋਟੀ ਗੱਲ ਥੋੜੀ ਆ ਵੀ।
ਨਹੀਂ ਭਾਜੀ ਵੇਖੋ, ਹਾਂ ਆ ਚਾਹ ਲਈ ਤਾਂ ਚਲੋ ਤੁਹਾਨੂੰ ਤੁਸੀਂ ਫੜੋ ਖੇਚਲ ਦਿੱਤੀ ਆ ਤੇ ਪਰ ਠੰਡ ਹੈ ਹੁਣ ਮਜਬੂਰ ਆ ਪੀਣੀ ਪੈਣੀ।
ਨਹੀਂ ਕੋਈ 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 ਮਜਬੂਰ ਹੈ। ਹਾਂਜੀ ਹਾਂਜੀ, ਇਹਨਾਂ ਨੂੰ ਦਿਓ।
ਇੱਧਰ ਆਪਣੇ ਭਰਾ ਨੂੰ ਵੀ ਫੜਾਓ, ਰੱਬੀ ਸਾਹਿਬ ਕੈਮਰਾਮੈਨ ਸਾਹਿਬ ਜੀ ਲੈ ਲਓ ਚਾਹ ਤੁਸੀਂ ਵੀ ਫੜਿਆ ਜੇ।
ਹਾਂਜੀ
ਅਸੀਂ ਤਾਂ ਅਪਰੋਚ ਭਾਜੀ ਵੇਖੋ ਕੀਤੀ, ਚਲੋ ਗੱਡੀ ਤੇ ਆਏ ਕੋਈ 200-400 ਦਾ ਤੇਲ ਲਾ ਕੇ, ਚੱਲ ਇੱਕ ਅੱਧੀ ਦਿਹਾੜੀ ਛੱਡ ਕੇ ਅਸੀਂ ਆ ਗਏ ਹਨਾ।
ਜੀ, ਬਿਲਕੁਲ।
ਤੇ ਵੈਸੇ ਤੇ ਮੈਂ ਇੱਕ ਗੱਲ ਮੈਂ ਹੋਰ ਵੀ ਕਹਿਣੀ ਚਾਹਾਂਗਾ, ਜਿੰਨੇ ਆਪਣੇ ਸਰੋਤੇ ਆਪਣੇ ਨਾਲ ਜੁੜੇ ਵੇਂਹਦੇ ਪਏ ਵੀਡੀਓ ਨੂੰ, ਭਾਜੀ ਹਰੀ ਉਸ ਕਹਾਵਤ ਦੇ ਉੱਤੇ ਇੰਨ ਬਿੰਨ ਭਿੰਨ ਖਰੇ ਉਤਰਦੇ ਆ ਵੀ ਜਿਵੇਂ ਨੇਕੀ ਕਰ ਤੇ ਖੂਹ ਚ ਪਾ। ਭੱਟੀ ਸਾਹਿਬ ਕੈਮਰੇ ਤੋਂ ਮੱਖੀ ਉਡਾਓ, ਹੱਥ ਜਿਹਾ ਮਾਰੋ ਅਗਲੇ ਕੈਮਰੇ ਤੇ। ਉਸ ਕਹਾਵਤ ਦੇ ਉੱਤੇ ਖਰੇ ਉਤਰਦੇ ਆ, ਨੇਕੀ ਕਰ ਤੇ ਖੂਹ 'ਚ ਸੁੱਟ। ਆਪਾਂ ਚਲੋ ਮੈਂ ਵੀ ਕਿਤੇ ਨਾ ਕਿਤੇ ਸ਼ਾਇਦ ਹੋ ਸਕਦਾ ਕਿਸੇ ਸਵਾਰਥ ਵਾਸਤੇ ਆਇਆ ਹੋਵਾਂ, ਮੇਰਾ ਵਿਚਾਰ ਨਿੱਜੀ ਨਹੀਂ ਸੀ ਹੈਗਾ ਕੋਈ ਵੀ ਆਪਾਂ ਵੀਡੀਓ ਬਣਾਉਣੀ, ਅਸੀਂ ਤਾਂ ਵੈਸੇ ਭਾਜੀ ਨੂੰ ਮਿਲ ਕੇ ਦਰਸ਼ਨ ਕਰਕੇ ਤੇ ਮੁੜ ਜਾਣਾ ਸੀ। ਪਰ ਮੈਂ ਇਹ ਸੋਚਿਆ ਕਿ ਐਡੇ ਮਹਾਨ ਬੰਦੇ ਦੀ ਯਾਰ ਐਡੀ ਗਰਾਊਂਡ ਲੈਵਲ ਤੇ ਇਹ ਕੰਮ ਕਰਦੇ ਆ ਬਿਨਾਂ ਕਿਸੇ ਸਵਾਰਥ ਤੋਂ, ਕੋਈ ਲਾਲਚ ਨਹੀਂ, ਕੋਈ ਕਿਤੋਂ ਪੈਸਾ ਧੇਲੇ ਦਾ ਨਹੀਂ, ਕੋਈ ਪਬਲਿਸਿਟੀ ਦਾ ਕੋਈ ਲਾਲਚ ਨਹੀਂ, ਕੋਈ ਭਾਜੀ ਹਰਾਂ ਮਤਲਬ ਵੱਡਾ ਇਹਨਾਂ ਕੋਲੇ ਫੋਨ ਨਹੀਂ, ਕੋਈ ਇਹ ਇੰਸਟਾਗ੍ਰਾਮ ਫੇਸਬੁੱਕ ਵਗੈਰਾ ਕੁਛ ਆਪਦੀ ਪਬਲਿਸਿਟੀ ਵਾਸਤੇ ਵੀ ਕੁਛ ਨਹੀਂ ਕਰਦੇ ਪਏ। ਤਾਂ ਮੈਂ ਸੋਚਿਆ ਵੀ ਵੀਡੀਓ 'ਚ ਬਲੌਗ ਬਣਾਉਣਾ ਜ਼ਰੂਰੀ ਆ, ਤੁਹਾਡੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਸੋ ਜੇ ਤਾਂ ਲੱਗਦਾ ਤੁਹਾਨੂੰ ਇਨਸਾਨੀਅਤ ਦੇ ਨਾਤੇ ਹਨਾ ਸਮਾਜਿਕ ਕੰਮਕਾਰ ਭਾਜੀ ਹੋਣੀ ਜਿੰਨਾ ਕਰਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਇੰਨਾ ਕੁ ਸ਼ੇਅਰ ਕਰ ਦਿਓ ਕਿ ਮੈਂ ਕਹਿੰਦਾ ਕਿ ਸਰਕਾਰ ਤੱਕ ਇਹ ਵੀਡੀਓ ਜਿਹੜੀ ਆ ਪਹੁੰਚ ਜਾਵੇ, ਬਣਦਾ ਮਾਣ ਸਤਿਕਾਰ, ਬਣਦੀ ਸਪੋਰਟ ਜਿਹੜੀ ਆ ਭਾਜੀ ਹਰਾਂ ਤੱਕ ਜ਼ਰੂਰ ਹੀ ਪਹੁੰਚਣੀ ਚਾਹੀਦੀ ਆ। ਕਿਉਂਕਿ ਵੇਖੋ ਸਵਾਰਥ ਤੋਂ ਬਿਨਾਂ ਇਹ ਕੰਮਕਾਰ ਕਰਨਾ ਇੱਕ ਦਿਨ, 2 ਦਿਨ, 4 ਦਿਨ, ਵੱਧ ਤੋਂ ਵੱਧ 12 ਸਾਲ ਆਪਾਂ ਕਹਿੰਦੇ ਵੀ ਬੰਦੇ ਦੇ 12 ਸਾਲਾਂ ਬਾਅਦ ਚੇਂਜ ਆ ਜਾਂਦਾ ਨਾ, ਪਰ ਪਿਛਲੇ 25-30 ਸਾਲ ਤੋਂ ਭਾਜੀ ਬਿਨਾਂ ਸਵਾਰਥ ਤੋਂ ਇਹ ਕੰਮ ਕਰਦੇ ਪਏ ਨੇ। ਤੇ ਸਰਕਾਰ ਤੱਕ ਵੀਡੀਓ ਤਾਂ ਵੀ ਕਿਤੇ ਜਾਂ ਤਾਂ ਕੋਈ ਨੌਕਰੀ ਵਗੈਰਾ ਸਰਕਾਰ ਵੱਲੋਂ ਕਿਸੇ ਵਣ ਵਿਭਾਗ 'ਚ ਜਾਂ ਜੰਗਲਾਤ ਮਹਿਕਮੇ 'ਚ ਕਿਤੇ ਵੀ ਜੇ ਇਹੋ ਜਿਹਾ ਇਹਨਾਂ ਨੂੰ ਸ਼ੌਂਕ ਆ ਉਹ ਦਿੱਤੀ ਜਾਵੇ, ਜਾਂ ਕੋਈ ਸਹਾਇਤਾ ਜਿੰਨੀ ਵੀ, ਤੇ ਜਾਂ ਕਿਸੇ ਸਮਾਜ ਸੇਵੀ ਸੰਸਥਾਵਾਂ ਤੱਕ ਇਹ ਵੀਡੀਓ ਜੇ ਆਪਣੀ ਪਹੁੰਚ ਗਈ ਨਾ, ਮੈਂ ਆਪਦੇ ਆਪ ਨੂੰ ਸਫਲ ਸਮਝੂੰਗਾ ਤੇ ਮਾਣ ਵੀ ਮਹਿਸੂਸ ਕਰ ਰਿਹਾ। ਅੱਜ ਇੱਕ ਮਹਾਨ ਬੰਦੇ ਦੇ ਨਾਲ ਮੈਂ ਬੈਠਾ ਹੋਇਆ।
ਤਾਂ ਫੇਰ ਉਹਨੂੰ ਮਜ਼ਬੂਤ ਕੀਤਾ ਜੀ। ਮੈਂ ਕਿਹਾ ਐਡਾ ਬੂਟਾ ਜੇ ਇੱਥੋਂ ਟੁੱਟ ਗਿਆ ਤੇ ਕਿੰਨੇ ਸਾਲ ਲੱਗਣਗੇ ਐਡਾ ਹੋਣ ਤੇ।
ਅੱਛਾ, ਉਹ ਬਹੁਤ ਬਿਲਕੁਲ।
ਤੇ ਉਹਨੂੰ ਬੰਨ੍ਹ ਕੇ ਬੰਨ੍ਹ ਬੰਨ੍ਹ ਕੇ ਮੈਨੂੰ ਇਹ ਮਤਲਬ ਐਡਾ ਵੱਡਾ ਕੀਤਾ ਜੀ। ਹਾਂਜੀ, ਲਿਫਾਫੇ ਜੀ, ਆਹ ਲਿਫਾਫੇ ਮਤਲਬ ਵੇਖੋ ਕਿੰਨੇ ਪੁਰਾਣੇ ਆ, ਉਤੋਂ ਕਵਰ ਲੱਥ ਜਾਂਦਾ।
ਲਿਫਾਫਿਆਂ 'ਚ ਲੱਥ ਜਾਂਦਾ, ਲੱਥ ਜਾਂਦਾ। ਇਹ ਬਟਾਲਵੀ ਸਾਹਿਬ ਦਾ ਇੱਕ ਰਚਨਾ ਵੀ ਹੈ ਨਾ ਵੀ ਰੁੱਖਾਂ ਤੇ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ।
ਹਾਂ ਹਾਂ,
ਤੇ ਉਹਨਾਂ ਨੇ ਵੀ ਕੋਈ ਸੀਨ ਇਹੋ ਜਿਹਾ ਵੇਖਿਆ ਤੇ ਉਹਨਾਂ ਨੇ ਮੋਹ ਆਇਆ ਰੁੱਖਾਂ ਤੇ ਕਵਿਤਾ ਲਿਖੀ। ਤੇ
ਕਿਤੇ ਨਾ ਕਿਤੇ ਜਿਹੜੀ ਚੀਜ਼ ਉਹਨਾਂ ਨੇ, ਹੋ ਸਕਦਾ ਕੋਈ ਸਮਾਂ ਇਹੋ ਜਿਹਾ ਹੋਊਗਾ ਕਿ ਰੁੱਖ ਲਾਏ ਹੋਣਗੇ,
ਜਾਂ ਇਹ ਵੀ ਹੋ ਸਕਦਾ ਆਪਦੇ ਹੱਥੀਂ ਲਾਏ ਹੋਣ ਤੇ ਉਹ
ਰੁੱਖ ਲਾਏ ਹੋਣਗੇ ਜਦੋਂ ਇਹ ਤਾਂ ਦਰਦ ਜਾਗਿਆ, ਨਹੀਂ ਤੇ ਦਰਦ ਨਹੀਂ ਜਾਗਦਾ।
ਬਿਲਕੁਲ ਬਿਲਕੁਲ।
ਰੰਗਲੀ ਧਰਤ ਪੰਜਾਬ ਦੀ ਕਿਉਂ ਫਰਜ਼ਾਂ ਤੋਂ ਊਣੀ, ਹਰਿਆਵਲ ਕਿਧਰੇ ਦਿਸੇ ਨਾ ਗੱਲ ਦਰਦ ਵਿਹੂਣੀ। ਔੜਾਂ ਮਾਰੀ ਧਰਤ ਬਚਾਉਣ ਲਈ ਕੋਈ ਜੁਗਤ ਬਣਾਈਏ, ਚਲੋ ਇਕੱਠੇ ਹੋ ਕੇ ਦੋਸਤੋ ਆਪਾਂ ਰੁੱਖ ਲਗਾਈਏ।
ਰੁੱਖ ਲਗਾਈ, ਕਿਆ ਬਾਤ ਹੈ।
ਤੇ
ਇਹ ਮਾਣ ਜਿਵੇਂ ਨਾ ਮੈਂ ਤੁਹਾਨੂੰ, ਆਪਾਂ ਜ਼ਿਆਦਾ ਤਾਂ ਕੁਛ ਨਹੀਂ ਕੀਤਾ ਜ਼ਿੰਦਗੀ 'ਚ, ਇੱਕ ਮੈਂ ਤੂਤ ਦਾ ਲਾਇਆ ਸੀ ਤੇ ਇੱਕ ਮੈਂ ਨਿੰਮ ਲਾਈ ਸੀ।
ਜੀ ਵੇਖੋ, ਤੁਸੀਂ ਬਸ ਦੋ ਬੂਟੇ ਲਾਏ ਆ, ਪਰ ਬੂਟਾ ਜਦੋਂ ਆਪਾਂ ਲਾਉਂਦੇ ਆ, ਜਦੋਂ ਉਹਨੂੰ ਨੁਕਸਾਨ ਕੋਈ ਪਹੁੰਚਾਉਂਦਾ, ਦਰਦ ਫੇਰ ਪਤਾ ਲੱਗਦਾ ਦਰਦ ਕੀ ਹੈ, ਹਨਾ।
ਹਾਂ, ਮੈਂ ਉਹੀ ਤੁਹਾਨੂੰ ਗੱਲ ਕਰਨ ਲੱਗਾ ਵੀ ਉਹ ਮੈਂ ਚਲੋ ਨਿੰਮ ਤਾਂ ਕਿਸੇ ਕਾਰਨ ਕਰਕੇ ਤੁਰੀ ਨਹੀਂ, ਉਹ ਤੂਤ ਬੜਾ ਹੁਣ ਘੱਟੋ ਘੱਟ 5-7 ਸਾਲ ਹੀ ਹੋ ਗਏ ਲੱਗੇ ਨੂੰ।
ਹਾਂਜੀ
ਉਹ ਜਦੋਂ ਮੈਂ ਉਹਦੇ ਕੋਲੋਂ ਲੰਘਦਾ ਨਾ ਤੇ ਐਂ ਬੜਾ ਭਾਜੀ ਇੱਕ ਵੱਖਰਾ ਮਹਿਸੂਸ ਹੁੰਦਾ ਵੀ ਹਾਂ ਯਾਰ ਕਿੱਡਾ ਵੱਡਾ ਹੋ ਗਿਆ ਰੁੱਖ ਮੇਰਾ ਲਾਇਆ।
ਹਾਂ ਜੀ, ਕਿੱਡਾ ਵੱਡਾ ਹੋ ਗਿਆ
ਤੇ ਮੈਂ ਉਹਦੇ ਕੋਲ ਬ੍ਰੇਕ ਮਾਰ ਕੇ ਜਾਂ 2 ਮਿੰਟ ਰੁੱਕ ਕੇ ਹੀ ਲੰਘਣਾ, ਵੇਖ ਕੇ ਲੰਘਦਾ ਉਹਨੂੰ, ਵੇਖਿਆ ਸਕੂਨ ਆ ਜਾਂਦਾ ਵੀ ਮੈਂ ਲਾਇਆ ਸੀ ਤੇ ਕਿੱਡਾ ਹੋ ਗਿਆ ਹਨਾ।
ਹਾਂ ਬਿਲਕੁਲ ਬਿਲਕੁਲ। ਤੇ ਉਹ ਇਹ ਚੀਜ਼ ਹੈ ਨਾ, ਤੇ ਜਦੋਂ ਜਿਹੜਾ ਇੱਕ ਰੁੱਖ ਨਹੀਂ ਚੱਲਿਆ, ਤੇ ਉਹ ਜਦੋਂ ਤੁਸੀਂ ਲਾਇਆ ਸੀ, ਕਿੰਨਾ ਤੁਸੀਂ ਮਿਹਨਤ ਕੀਤੀ ਤੇ ਆਸ ਰੱਖੀ ਦਰਖਤ ਬਣੇ, ਦਰਖਤ ਬਣੇ, ਪਰ ਉਹ ਬਣਿਆ ਨਹੀਂ।
ਵੀ ਦਰਖਤ ਬਣੂਗਾ, ਹਾਂ ਬਣਿਆ ਨਹੀਂ ਉਸ ਚੀਜ਼ ਦਾ ਵੀ ਹੁੰਦਾ ਵੀ ਹਾਂ ਇਹ ਬਿਲਕੁਲ।
ਫਿਰ ਦਰਦ ਹੁੰਦਾ ਹੈ ਕਿ ਜਿਹਨੇ ਬੀਜ ਲਾ ਕੇ ਤਿਆਰ ਕੀਤੇ ਆ,
ਇਹ ਵੈਸੇ ਤੁਹਾਡੀ ਗੱਲ ਮੰਨਣ ਯੋਗ ਆ ਵੀ ਇਹ ਬਟਾਲਵੀ ਸਾਹਿਬ ਨੇ ਰਚਨਾ ਜਿਹੜੀ ਲਿਖੀ ਨਾ, ਉਹਨਾਂ ਨੇ ਵਾਕਈ ਕੋਈ 2-4 ਜ਼ਿੰਦਗੀ ਦੇ ਵਿੱਚ ਹਾਂ ਕਿ ਤਾਂ ਉਹ ਇਹਨਾਂ ਦੁੱਖ ਮਹਿਸੂਸ ਕਰ ਪਾਏ ਦਰਦ।
ਹਾਂ, ਕੋਈ ਗਰਾਊਂਡ ਲੈਵਲ ਤੇ ਕੰਮ ਕੀਤਾ ਤੇ ਫਿਰ ਹਾਂ, ਫਿਰ ਇਹ ਚੀਜ਼ਾਂ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਮਾਵਾਂ, ਹਨਾ।
ਹਾਂ, ਕੁਝ ਰੁੱਖ ਲੱਗਦੇ ਮਾਵਾਂ, ਐਵੇਂ ਨਹੀਂ ਗੱਲਾਂ ਨਿਕਲਦੀਆਂ ਕਿਤੋਂ ਜਨਮ ਲੈਂਦੀ ਚੀਜ਼ ਹੈ ਜੀ।
ਇਹ ਪੁੱਤਾਂ ਤੋਂ ਵੱਧ ਪਿਆਰੇ, ਜਿਵੇਂ ਆਪਾਂ ਧੀਆਂ ਪੁੱਤਾਂ ਦੀ ਪਰਵਰਿਸ਼ ਕਰਦੇ ਉਵੇਂ ਹੀ ਆ।
ਬਿਲਕੁਲ
ਜਦੋਂ ਆਹ ਵੇਖੋ ਇਹਨੂੰ, ਮਤਲਬ ਹੁਣ ਤੁਸੀਂ ਆਏ ਜੋ
ਉਸੇ ਤਰ੍ਹਾਂ। ਹੂੰ
ਤੇ ਸਾਰਾ ਕੁਝ ਫੇਰ, ਤੇ ਜਦੋਂ ਕੋਈ ਮੀਂਹ ਹਨੇਰੀ ਝੱਖੜ ਤੇ ਹੋ ਜਾਂਦਾ, ਖਰਾਬੀ ਕਰ ਜਾਂਦਾ, ਉਸੇ ਵੇਲੇ ਕੱਪੜੇ ਲਾਹ ਕੇ ਤੇ ਵਿੱਚ ਵੜ ਜਾਣਾ, ਕੰਮ ਵਾਲੇ ਪਾ ਕੇ ਵੜ ਲੱਗ ਜਾਣਾ ਵੀ ਇਹਨਾਂ ਨੂੰ ਇਹ ਤੇ ਬਹੁਤ ਬੇਸ਼ਕੀਮਤੀ ਆ, ਕਿ ਇਹ ਤੇ ਜੜ ਜੂਨਾ ਹੈ,
ਹੂੰ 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 ਹਾਂ ਸਹੀ ਗੱਲ ਹੈ, ਨੁਕਸਾਨ ਨਾ ਕੋਈ ਬੇਸ਼ਕੀਮਤੀ।
ਬਿਲਕੁਲ।
ਇਹ ਜੜ ਜ਼ੋਨਾਂ, ਇਹ ਜੇ ਸਾਨੂੰ ਨਹੀਂ ਨਾ ਪਤਾ, ਜਿਹੜਾ ਬੰਦਾ ਵਿੱਚ ਰਹਿੰਦਾ ਉਹਨੂੰ ਪਤਾ, ਉਹ ਉਹਨਾਂ ਨਾਲ ਗੱਲਾਂ ਕਰਦਾ।
ਕਰਦਾ, ਬਿਲਕੁਲ, ਬੋਲਦੇ ਹੁੰਦੇ ਨਾਲ, ਸਹੀ ਗੱਲ ਹੈ।
ਬੋਲਦੇ, ਕਿਉਂਕਿ ਗੱਲਾਂ ਕੀ ਹੁੰਦੀਆਂ, ਉਹਨੇ ਵੇਖਣਾ ਵੀ ਇਹਦੇ ਪੱਤੇ ਪੀਲੇ ਕਿਉਂ ਪੈ ਗਏ ਆ, ਇਹਦੇ ਪੱਤੇ ਪੀਲੇ, ਪਾਣੀ ਠੀਕ ਸਹੀ ਆ, ਇਹਦਾ ਸੁੱਕਿਆ ਤਾਂ ਨਹੀਂ।
ਹੂੰ ਹੂੰ
ਜੇ ਵੇਖਿਆ ਵੀ ਹਾਂ ਇਹਦਾ ਪਾਣੀ, ਮਿੱਟੀ ਸੁੱਕੀ ਆ, ਇਹਨੂੰ ਪਾਣੀ ਪਾਓ ਯਾਰ, ਇਹਨੂੰ ਪਾਣੀ ਦੀ ਲੋੜ ਆ, ਇਹਨੂੰ ਖੁਰਾਕ ਦੀ ਲੋੜ ਆ, ਇਹ ਤਾਂ ਹੀ ਕਰ ਰਿਹਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਉਹਨੇ ਮਤਲਬ ਉਹਨੂੰ ਇਹ ਬਸ ਉਹਦੇ ਵਿਵਹਾਰ ਤੋਂ ਹੀ ਉਹ ਪਤਾ ਲਾਉਂਦਾ, ਜਿਹੜਾ ਬੰਦਾ ਇਹਦੇ ਵਿੱਚ ਰਹਿੰਦਾ ਉਹਨੂੰ ਸਰ ਪਤਾ ਵੀ ਇੱਕ ਹਿਸਾਬ ਦਾ ਗੱਲਾਂ ਕਰਨ ਦੇ ਬਰਾਬਰ ਇਹ ਚੀਜ਼
ਵੀ ਹਾਂ, ਇਹਨੂੰ ਕਿਹੜੀ ਚੀਜ਼ ਦੀ ਘਾਟ ਆ, ਕਿਹੜੀ ਚੀਜ਼ ਦੀ ਲੋੜ ਆ, ਹਾਂ, ਗੱਲਾਂ ਕਰਦੇ, ਬਿਲਕੁਲ ਬੋਲ ਕੇ ਦੱਸਦੇ ਆ। ਜਿਵੇਂ ਇੱਕ ਵੈਦ ਸਿਆਣਾ ਮਰੀਜ਼ ਬੋਲੇ ਭਲਾ ਨਾ ਹੀ, ਵੇਖ ਕੇ ਦੱਸ ਦਿੰਦਾ ਨਾ ਉਹਦੇ ਰੰਗ ਤੋਂ, ਅੱਖਾਂ ਤੋਂ, ਆਵਾਜ਼ ਤੋਂ ਵੀ ਕੀ ਹੈ, ਉਸੇ ਤਰ੍ਹਾਂ ਤੁਹਾਨੂੰ ਵੀ।
ਦੱਸ ਦਿੰਦਾ। ਬਿਲਕੁਲ ਬਿਲਕੁਲ ਉਸੇ ਤਰ੍ਹਾਂ। ਹਾਂਜੀ,
ਤੇ ਕੋਈ ਇਹਦੇ ਵਿੱਚ ਕੁਝ ਚੀਜ਼ਾਂ ਪਾਉਣ ਦੀ ਵੀ ਲੋੜ ਪੈਂਦੀ, ਕੋਈ ਖਾਦ ਜਾਂ ਕੋਈ ਸਪਰੇਅ ਵਗੈਰਾ ਜਾਂ ਕੋਈ ਇਹੋ ਜਿਹਾ?
ਨਾ ਸਿਰਫ ਪਾਣੀ।
ਬਸ ਇਸ ਤਰ੍ਹਾਂ ਇਕੱਲੇ ਪਾਣੀ ਨਾਲ ਹੀ ਚੱਲਣਾ।
ਇੱਥੇ ਜਿਹੜੇ ਬੂਟੇ ਜਿੰਨੇ ਵੀ ਹਨ, ਮਿੱਟੀ ਇੰਨੀ ਕੁ ਰਹਿ ਗਈ ਆ, ਮਿੱਟੀ ਫਿਰ ਸਾਈਕਲ ਤੇ ਲਿਆਉਣੀ ਹੁੰਦੀ ਆ।
ਹੂੰ
ਤੇ ਇਹਨੂੰ ਕੀ ਹੈਗਾ ਕਿ ਮਿੱਟੀ ਤੇ ਹੀ ਆ, ਮਿੱਟੀ ਤੇ ਪਾਣੀ, ਉਹ ਬਾਹਰ ਗੋਹੇ ਦੀ ਰੂੜੀ ਵੀ ਨਹੀਂ ਪਾਉਣੀ,
ਮਿੱਟੀ ਦੇ ਹੈ। ਠੀਕ ਹੈ,
ਸਿਰਫ ਪਾਣੀ ਤੇ ਹੀ ਆ।
ਓਕੇ, ਬਹੁਤ ਵਧੀਆ ਗੱਲ। ਇਹ ਭਾਜੀ ਹਰਾਂ ਦਾ ਹੈਗਾ ਜੀ ਸਰਦਾਰ ਮੰਗਲ ਸਿੰਘ ਦਾ ਜਹਾਜ਼, ਜਿਹਦੇ ਉੱਤੇ ਇਹ ਐਡਾ ਮਹਾਨ ਕਾਰਜ ਜਿਹੜਾ ਕਰਦੇ ਆ। ਸਾਈਕਲ ਤਾਂ ਵੈਸੇ ਅੱਜ ਕੱਲ੍ਹ ਮੈਂ ਕਹਿੰਦਾ ਕੋਈ ਉਂਝ ਨਹੀਂ ਚੱਲਦਾ ਕਿਸੇ ਤੋਂ, ਕਿਤੇ ਕਿਲੋਮੀਟਰ ਜਾਂ ਅੱਧਾ ਕਿਲੋਮੀਟਰ ਜਾਣਾ ਹੋਵੇ ਨਾ, ਕੋਈ ਬੰਦਾ ਸਾਈਕਲ ਨਹੀਂ ਲੈ ਕੇ ਜਾਂਦਾ, ਪਹਿਲੀ ਗੱਲ ਘਰਾਂ 'ਚ ਰਹਿ ਹੀ ਨਹੀਂ ਗਏ। ਸੋ ਇਹ ਸਾਈਕਲ ਦੇ ਉੱਤੇ ਇਹ ਚੀਜ਼ਾਂ ਸਾਰਾ ਕੰਮ ਕਰਦੇ ਆ। ਤੇ ਇਧਰ ਭੱਟੀ ਸਾਹਿਬ ਵਿਖਾਓ ਵੀ ਜਿਹੜੇ ਬੈਗ ਜਿਨ੍ਹਾਂ ਦੀ ਆਪਾਂ ਗੱਲ ਕੀਤੀ, ਜਿਵੇਂ ਕੋਈ ਕੱਪ ਹੋ ਗਿਆ ਦਹੀਂ ਵਾਲਾ ਜਾਂ ਨਮਕੀਨ ਵਾਲੇ ਪੈਕਟ ਹੋ ਗਏ ਜਾਂ ਕੋਈ ਕੁਰਕੁਰੇ ਲੇਸ ਵਾਲਾ। ਆਪਾਂ ਕੀ ਕਰਦੇ ਹਾਂ ਵੀ ਕੁਰਕੁਰੇ ਲੇਸ ਖਾ ਕੇ ਜਿਹੜਾ ਤੇ ਸੜਕ ਦੇ ਉੱਤੇ ਮਾਰਦੇ ਹਾਂ ਚੱਕ ਕੇ ਲਿਫਾਫਾ, ਠੀਕ ਆ, ਤੇ ਕੋਈ 1% ਵੀ ਕੋਈ ਬੰਦਾ ਚਿੰਤਤ ਨਹੀਂ ਹੈਗਾ ਵਾਤਾਵਰਨ ਦੇ ਪ੍ਰਤੀ। ਸੋ ਐਡੇ ਵੱਡੇ ਵਾਤਾਵਰਨ ਪ੍ਰੇਮੀ ਨੇ ਸਰਦਾਰ ਮੰਗਲ ਸਿੰਘ ਜੀ। ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੇ ਵਰਗੇ ਕਈ ਹੋਰ ਵੀ ਬੰਦੇ ਹੋਣਗੇ ਜਿਹੜੇ ਇਹ ਗੱਲ ਸੋਚਦੇ ਨੇ ਵੀ ਰੱਬ ਨੇ ਜਦੋਂ ਸਾਨੂੰ 2 ਰੁਪਈਆਂ 'ਚ ਕੀਤਾ ਨਾ, ਤੇ ਉਦੋਂ ਅਸੀਂ ਸਮਾਜਿਕ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਵਾਂ ਕਰਾਂਗੇ ਤੇ ਲੋਕਾਂ ਦੀ ਮਦਦ ਕਰਾਂ ਕਰਾਂਗੇ ਜਿਹੜੇ ਲੋੜਵੰਦ ਹੋਣਗੇ, ਵੀ ਰੱਬਾ ਇੰਨੇ ਜੋਗਾ ਕਰਦੇ ਕਿ ਅਸੀਂ ਲੋਕਾਂ ਦੀ ਮਦਦ ਕਰ ਪਾਈਏ। ਪਰ ਇਹ ਗੱਲ ਵੀ ਝੂਠੀ ਸਾਬਤ ਕਰਤੀ ਆ। ਮੰਗਲ ਸਿੰਘ ਹੁਣੀ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਨੇ ਤੇ ਪੈਸੇ ਧੇਲੇ ਵੱਲੋਂ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਵੱਡੀ ਵੀ ਜਿਹੜੀ ਤਾਂ ਕਰਕੇ ਇਹ ਕੰਮ ਕਰੀ ਜਾਂਦੇ ਨੇ। ਆਰਥਿਕ ਪੱਖੋਂ ਇੰਨੇ ਜ਼ਿਆਦਾ ਕਮਜ਼ੋਰ ਹੋਣ ਦੇ ਬਾਵਜੂਦ ਵੀ ਐਡਾ ਵੱਡਾ ਕਾਰਜ ਕਰਨਾ ਯਾਰ ਬਹੁਤ ਹੀ ਜ਼ਿਆਦਾ ਮਹਾਨ ਕੰਮ ਮੈਂ ਕਹਿ ਸਕਦਾ। ਤੇ ਜਿੰਦਾ ਦਿਲੀ ਦੀ ਜਾਂ ਇਨਸਾਨੀਅਤ ਦੀ ਜੇ ਕੋਈ ਮਿਸਾਲ ਦੇਣੀ ਹੋਵੇ ਨਾ, ਤੇ ਮੰਗਲ ਸਿੰਘ ਹਰਾਂ ਤੋਂ ਵੱਡੀ ਕੋਈ ਮਿਸਾਲ ਇਨਸਾਨੀਅਤ ਦੀ ਸ਼ਾਇਦ ਨਾ ਦਿੱਤੀ ਜਾ ਸਕੇ। ਸੋ ਇਹ ਘਰ ਜਿਹੜੇ ਵਿੱਚ ਰਹਿ ਰਹੇ ਆ, ਮੈਂ ਇਹ ਵੀ ਗੱਲ ਦੱਸਣਾ ਚਾਹਾਂਗਾ, ਜਿਸ ਘਰ ਦੇ ਵਿੱਚ ਰਹਿ ਰਹੇ ਆ, ਮੈਂ ਇੱਕ ਵਾਰੀ ਘਰ ਦੇ ਹਾਲਾਤ ਵੀ ਵਿਖਾਉਣਾ ਤੇ ਇਹ ਵੀ ਗੱਲ ਕਰਦਾ ਵੀ ਇਹ ਜਿਹੜਾ ਮਕਾਨ ਇਹਨਾਂ ਦਾ ਆਪਣਾ ਨਹੀਂਗਾ ਜਿੱਥੇ ਰਹਿੰਦੇ ਪਏ ਆ, ਇਹ ਕਿਸੇ ਦੇ ਮਕਾਨ 'ਚ ਰਹਿੰਦੇ ਪਏ ਆ, ਬਸ ਉਹਨਾਂ ਕਿਰਾਏ ਤੇ ਲਾ ਲਓ ਜਾਂ ਰਹਿਣ ਵਾਸਤੇ ਉਹਨਾਂ ਨੇ ਦਿੱਤਾ।
ਆਪਦਾ ਮਕਾਨ ਤੱਕ ਵੀ ਨਹੀਂਗਾ ਬੰਦੇ ਕੋਲ, ਪਰ ਫਿਰ ਵੀ ਐਡਾ ਮਹਾਨ ਕੰਮ ਕਰੀ ਜਾ ਰਹੇ ਯਾਰ। ਤੇ ਸਾਡੀ ਹੈਰਾਨੀ ਦੀ ਹੱਦ ਨਹੀਂ ਰਹੀ ਇਹਨਾਂ ਦੇ ਦਰਸ਼ਨ ਕਰਕੇ ਆ ਕੇ ਕੋਲੇ। ਤੇ ਇਸ ਤੋਂ ਵੱਡੀ ਇਨਸਾਨੀਅਤ ਦੀ ਮਿਸਾਲ ਨਹੀਂ ਹੋ ਸਕਦੀ ਕਿ ਆਪਦਾ ਰਹਿਣ ਲਈ ਘਰ ਤੱਕ ਵੀ ਨਹੀਂ ਹੈਗਾ, ਫਿਰ ਵੀ ਐਡਾ ਵੱਡਾ ਕੰਮ ਕਰਦੇ ਪਏ ਨੇ ਮੰਗਲ ਸਿੰਘ ਹੁਣੀ। ਸਾਡਾ ਦਿਲੋਂ ਸਲੂਟ ਆ ਇਸ ਬੰਦੇ ਨੂੰ। ਅੱਛਾ, ਇਹ ਭਾਜੀ ਫਿਰ ਤੁਸੀਂ ਕਿਹੜੇ ਬੂਟੇ ਮਤਲਬ ਜ਼ਿਆਦਾ ਰੁੱਖ ਜਿਹੜੇ ਹੁੰਦੇ ਆ ਉਹ ਕਿ ਕੋਈ ਫਲਦਾਰ ਜਾਂ ਛਾਂ ਵਾਲੀ, ਕਿਹੜੇ ਜ਼ਿਆਦਾ ਲਾਉਂਦੇ ਹੁੰਦੇ ਆ?
ਦੇਸੀ ਫਲ ਵਾਲੇ ਵੇਖੋ, ਇਹ ਅੰਬ ਆ।
ਹਾਂ।
ਇਹ ਬੀਜ ਤੋਂ ਤਿਆਰ ਕੀਤਾ ਹੋਇਆ। ਪਿੱਪਲ, ਬੋਹੜ, ਧਰੇਕ, ਜਾਮਨ, ਅੰਬ, ਤੂਤ, ਟਾਹਲੀ, ਸੁਖਚੈਨ, ਅਰਜਨ, ਸੁਹੰਜਣਾ, ਖਜੂਰ, ਮਤਲਬ ਸਾਰੇ ਤਰ੍ਹਾਂ ਦੇ ਬੂਟੇ ਜਿਹੜੇ ਆ ਨਾ।
ਹਾਂਜੀ, ਹਾਂਜੀ।
ਮਤਲਬ ਜ਼ਿਆਦਾਤਰ ਕੀ ਹੈਗਾ, ਆਕਸੀਜਨ ਵੱਧ ਤੇ ਪੁਰਾਤਨ ਰੁੱਖ।
ਪੁਰਾਤਨ ਵਿਰਸੇ ਦਾ, ਬੋਹੜ, ਪਿੱਪਲ।
ਹਾਂ, ਜਿਹੜੇ ਪੁਰਾਤਨ ਰੁੱਖ ਆ ਨਾ, ਜ਼ਿਆਦਾਤਰ ਆਪਾਂ ਉਹਨਾਂ ਨੂੰ ਤਰਜੀਹ ਦਿੱਤੀ ਹੋਈ ਆ। ਇਹ ਡੈਕੋਰੇਸ਼ਨ ਵਾਲੇ ਨਹੀਂ। ਹੁਣ ਇੱਕ ਬੋਹੜ ਹੀ ਆ, ਜੇ ਇਹਨੂੰ ਲਾ ਦਈਏ, ਕਈ ਬੋਹੜ ਆ ਸਾਡੇ ਦੇਸ਼ ਪੰਜਾਬ ਦੇ ਅੰਦਰ ਇਹੋ ਜਿਹੇ ਵੀ ਹੋਣਗੇ ਜਿਹੜੇ ਇੱਕ ਬੋਹੜ ਦੇ ਇੱਕ ਇੱਕ ਏਕੜ ਜ਼ਮੀਨ ਕਵਰ ਕੀਤੀ ਹੋਈ ਆ।
ਹਾਂਜੀ, ਹਾਂਜੀ।
ਮਤਲਬ ਇੰਨੇ ਇੰਨੇ ਲੰਮਾ ਜਿਹੜਾ ਉਹਦਾ ਮਤਲਬ ਕੀਤਾ ਹੈ ਨਾ, ਤੇ ਬੜਾ ਬਹੁਤ ਜ਼ਿਆਦਾ ਦੂਰ ਤੱਕ ਫੈਲ ਜਾਂਦੇ ਆ। ਤੇ ਇਹ ਦੇਖੋ, ਇੱਕ ਚੀਜ਼ ਹੋਰ ਆ, ਇਹ ਜਦੋਂ ਇਹ ਦਰਖਤ ਵੱਡਾ ਹੁੰਦਾ ਨਾ, ਇਹਦੀ ਇੱਕ ਜੜ ਨਿਕਲਦੀ ਆ।
ਅੱਛਾ ਜੀ।
ਆਹ ਜਿਹੜੀ ਜੜ ਨਿਕਲਦੀ ਆ, ਮੰਨ ਲਓ ਇਹ ਟਾਹਣ ਆ, ਇਹ ਟਾਹਣ ਆ, ਇੱਥੋਂ ਜੋ ਜੜ ਨਿਕਲਣੀ ਆ, ਇਹਦਾ ਥੰਮ ਬਣ ਜਾਣਾ ਥੱਲੇ। ਥੰਮੀ, ਜਿਸ ਤਰ੍ਹਾਂ ਕਿ ਇਹ ਆਪਾਂ ਛੱਤ ਨੂੰ ਥੰਮੀ ਦੇ ਦਿੰਦੇ, ਇਹ ਟਾਹਣ ਨੇ ਤੁਰ ਪੈਣਾ।
ਠੀਕ ਆ।
ਇਹਨੇ ਤੁਰੇ ਜਾਣਾ ਗਾਂਹ ਦੀ ਗਾਂਹ, ਇਹ ਜੜ੍ਹਾਂ ਨਿਕਲਦੀਆਂ ਜਾਣੀਆਂ, ਇਹਨੂੰ ਸਪੋਰਟ, ਮਤਲਬ ਇੰਨੀ ਕੁ ਸਪੋਰਟ ਇਹ ਚੀਜ਼ਾਂ ਕਰ ਲੈਂਦੀਆਂ, ਬੜੀ ਤਗੜੀ ਚੀਜ਼ ਹੈ।
ਨਾਲੇ ਆਕਸੀਜਨ ਦਾ ਵੀ ਭੰਡਾਰ ਆ ਮੰਨਿਆ ਜਾਂਦਾ ਨਾ।
24 ਘੰਟੇ।
24 ਘੰਟੇ ਪਿੱਪਲ ਤੇ ਇੱਕ ਹੋਰ ਬੋਹੜ।
ਪਿੱਪਲ, ਬੋਹੜ ਤੇ ਨਿੰਮ ਵੀ, ਨਿੰਮ ਤਕਰੀਬਨ 20-22 ਘੰਟੇ ਉਹ ਵੀ ਜਿਹੜੀ ਆ ਆਕਸੀਜਨ ਸਾਨੂੰ ਦਿੰਦੀ ਆ, ਲਗਭਗ 24 ਹੋ ਜਾਂਦੀ ਆ। ਹਾਂਜੀ।
ਭਾਜੀ, ਇਹ ਕੋਈ ਤੁਹਾਡਾ, ਤੁਸੀਂ ਕਿਸੇ ਨੂੰ ਪ੍ਰੇਰਨਾ ਸਰੋਤ ਵੀ ਆਪਦਾ ਮੰਨਦੇ ਹੋ ਕਿ ਆਪਦੇ ਮਨ ਦਾ ਹੀ ਵਿਚਾਰ ਸੀ, ਜਾਂ ਕਿਸੇ ਵੱਲ ਵੇਖ ਕੇ ਤੁਸੀਂ ਇਹ ਕਾਰਜ ਵੱਲ ਪ੍ਰੇਰਿਤ ਹੋਏ ਹੋ?
ਸਭ ਤੋਂ ਵੱਡੀ ਪ੍ਰੇਰਨਾ ਸਰੋਤ ਸਾਡੀ ਕੁਦਰਤ ਆ ਜਿਹੜੀ ਇੱਧਰ ਤੋਰਦੀ ਆ।
ਜੀ, ਬਿਲਕੁਲ।
ਤੇ ਬਾਕੀ ਜਿਵੇਂ ਆਮ ਸੁਸਾਇਟੀਆਂ ਜਾਂ ਕਿੰਨੇ ਸੱਜਣ ਮਿੱਤਰ ਆਪਾਂ ਵੇਂਹਦੇ ਰਹਿੰਦੇ ਹਾਂ, ਦਰਖਤ ਲਾਉਂਦੇ ਆ।
ਲਾਉਂਦੇ ਆ।
ਇਹ ਵੀ ਇੱਕ ਵੱਡੇ ਪ੍ਰੇਰਨਾ ਸਰੋਤ ਨੇ ਸਾਡੇ।
ਹਾਂਜੀ, ਬਿਲਕੁਲ।
ਕਿ ਜੇ ਕੋਈ ਲਾ ਰਿਹਾ, ਜਾਂ ਹੁਣ ਮੇਰੀ ਜਿਹੜੀ ਵੀਡੀਓ ਆ, ਸ਼ੇਅਰ ਕਰਨ ਦਾ ਸਭ ਤੋਂ ਵੱਡਾ ਮਕਸਦ ਕੀ ਆ ਕਿ ਤੁਸੀਂ ਸ਼ੇਅਰ ਕਰਦੇ ਹੋ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਲੋਕਾਂ ਨੇ ਇਹ ਕੰਮ ਜਿਹੜਾ ਸ਼ੁਰੂ ਕਰ ਦੇਣਾ ਕਿ ਸਾਡੇ ਪੰਜਾਬ ਦੀ ਧਰਤੀ ਹਰਾ ਭਰਾ ਕਰਨ ਦੇ ਵਿੱਚ ਮਤਲਬ ਬਹੁਤ ਵੱਡਾ ਯੋਗਦਾਨ ਪੈ ਸਕਦਾ।
ਬਹੁਤ ਵੱਡਾ ਯੋਗਦਾਨ। ਮੈਂ ਕਹਿੰਦਾ ਕੋਈ ਆਪਣੇ ਵੱਲ ਵੇਖ ਕੇ ਕੋਈ ਦੋ ਚਾਰ ਬੰਦੇ ਵੀ ਇਹ ਕੰਮ ਨੂੰ ਦੇ ਵਿੱਚ ਲੱਗ ਜਾਣ ਨਾ, ਤੇ ਆਪਣਾ ਸਫਲ ਸਮਝਿਆ
ਲੱਗ ਜਾਣ। ਬਸ ਇਹ ਚੀਜ਼ਾਂ ਜਿਹੜੀਆਂ ਮੀਡੀਆ ਦੇ ਜ਼ਰੀਏ ਜਾਂ ਆਪਾਂ ਆਪਣਾ ਜਿਹੜਾ ਇੰਟਰਨੈਟ ਦੇ ਜ਼ਰੀਏ ਜਾਂ ਹਨਾ, ਸੋਸ਼ਲ ਮੀਡੀਆ ਦੇ ਜ਼ਰੀਏ ਇਹ ਚੀਜ਼ਾਂ ਇੱਕ ਪ੍ਰੇਰਨਾ ਸਰੋਤ ਤੋਂ ਛੋਟੀਆਂ ਨਹੀਂ ਆ।
ਸੋਸ਼ਲ ਮੀਡੀਆ ਦੇ ਜ਼ਰੀਏ, ਹਾਂ। ਬਿਲਕੁਲ।
ਇਹ ਵੀ ਇੱਕ ਵੱਡਾ ਪ੍ਰੇਰਨਾ ਸਰੋਤ ਆ, ਇਹ ਸਾਧਨ ਆ।
ਬਿਲਕੁਲ ਸਾਧਨ ਆ ਭਾਜੀ। ਤੇ ਇਹ ਆਪਣਾ ਪਿੰਡ ਫਿਰ ਬੱਠੇ ਭੈਣੀ ਜਿਹੜਾ, ਇਹ ਜ਼ਿਲ੍ਹੇ ਕਿਹੜੇ ਚ ਪੈਂਦਾ?
ਹਾਂਜੀ। ਇਹ ਜ਼ਿਲ੍ਹਾ ਤਰਨਤਾਰਨ ਹੈ ਜੀ।
ਠੀਕ ਹੈ, ਤਰਨ ਤਾਰਨ।
ਜ਼ਿਲ੍ਹਾ ਤਰਨਤਾਰਨ ਆ।
ਪੱਟੀ ਦੇ ਬਿਲਕੁਲ ਲਾਗੇ ਆ।
ਹਾਂਜੀ, ਤੇ ਮਤਲਬ ਪੱਟੀ ਤੋਂ 2 ਕਿਲੋਮੀਟਰ ਦੀ ਦੂਰੀ ਤੇ ਆ। ਹਰੀਕੇ ਪੈ ਜੂ ਇੱਥੋਂ 7-8 ਕਿਲੋਮੀਟਰ।
ਹਰੀਕਿਓਂ ਪੱਟੀ, ਆਪਣਾ ਹਰੀਕੇ ਥਾਣੀ ਆਈਦਾ ਹਨਾ?
ਹਾਂ, ਇਹ ਹਰੀਕੇ ਤਰਨਤਾਰਨ ਤੋਂ ਸਿੱਧਾ ਪੱਟੀ ਜਾਂ ਹੋਰ ਕਿਸੇ ਏਰੀਏ ਤੋਂ ਆਉਣਾ, ਖੇਮਕਰਨ ਤੋਂ ਵੀ ਪੱਟੀ ਤੋਂ ਹੀ ਹੈ, ਇਹ ਪਿੰਡ ਪੱਟੀ ਤਹਿਸੀਲ ਦਾ ਇੱਕ ਪਿੰਡ ਆ।
ਠੀਕ ਹੈ, ਪੱਟੀ ਤਹਿਸੀਲ ਦਾ ਇੱਕ ਪਿੰਡ ਆ ਪੱਠੇ ਭੈਣੀ।
ਬੱਠੇ ਭੈਣੀ।
ਤੇ ਭਾਜੀ, ਤੁਹਾਡੀ ਬਹੁਤ ਮਿਹਰਬਾਨੀ।
ਜੀ, ਜੀ।
ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ ਜੀ।
ਜੀ, ਜੀ।
ਤੇ ਬਾਕੀ ਦੋਸਤਾਂ ਨੂੰ ਮੈਂ ਵੀ ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤੇ ਇੱਕ ਵਾਰ ਨਜ਼ਰ ਆਪਾਂ ਮਰਾਂਦੇ ਰਿਹਾਇਸ਼ ਜਿੱਥੇ ਹੈਗੀ ਆ ਘਰ ਦੇ ਉੱਤੇ। ਬੇਟਾ ਫਿਰ ਭਾਜੀ ਪੜ੍ਹਾਈ ਕਰਦਾ, ਸਟੱਡੀ?
ਸਟੱਡੀ 10ਵੀਂ ਤੋਂ ਬਾਅਦ ਫਿਰ ਕੰਮ ਤੇ ਪਾਇਆ, ਕਿਉਂਕਿ ਹਾਲਾਤਾਂ ਨੇ ਮਜਬੂਰ ਕੀਤਾ ਹੁੰਦਾ ਨਾ।
ਹਾਂਜੀ, ਹਾਂਜੀ, ਸਾਰਾ ਕੁਛ।
ਤੇ ਉਹਦਾ ਵਾਸਤੇ ਫਿਰ ਆਪਣਾ ਚਲੋ ਇੱਕ ਤੇ ਜੌਬ ਹੈ ਨਹੀਂ, ਇੱਕ ਮਾੜੇ ਹਾਲਾਤਾਂ ਵਿੱਚ ਕਿੱਡੀ ਕੁ ਵਧੀਆ ਐਜੂਕੇਸ਼ਨ ਦੇ ਸਕਾਂਗੇ।
ਹਾਂ, ਬਿਲਕੁਲ, ਇਹ ਸਭ ਤੋਂ
ਡਿਪੈਂਡ ਜੌਬ ਐਜੂਕੇਸ਼ਨ ਤੇ ਆ। ਜੇ ਐਜੂਕੇਸ਼ਨ ਘੱਟ ਆ ਤੇ ਮੈਂ ਕਿਹਾ ਫਿਰ ਆਪਣਾ ਹੁਨਰ ਸਿੱਖੋ, ਹੁਨਰ ਸਿੱਖ ਕੇ ਰੋਜ਼ੀ ਰੋਟੀ ਤੇ ਚਲੀ ਜਾਏਗੀ।
ਨਹੀਂ, ਨਹੀਂ, ਵਧੀਆ, ਪੈਰਾਂ ਸਿਰ ਉਹਨੇ ਹੋ ਜਾਣਾ।
ਹਾਂਜੀ, ਇਹ ਚੀਜ਼ ਹੈ।
ਇਹ ਕੰਮ ਬਹੁਤ ਵਧੀਆ, ਲਾਈਨ ਵੀ ਵਧੀਆ ਜਿਹੜੀ ਤੁਸੀਂ ਚੂਜ਼ ਕੀਤੀ ਨਾ।
ਬਿਲਕੁਲ, ਬਿਲਕੁਲ।
ਵਧੀਆ ਲਾਈਨ।
ਬਿਲਕੁਲ, ਹਾਂਜੀ।
ਤੇ ਚਲੋ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।